ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵੀ ਮੇਰੇ ਮੇਰੇ ਵਾਰਡ ਚਾਰ ਨੰਬਰ ਵਾਰਡ ਦੇ ਸਾਰੇ ਜਿਹੜੇ ਪ- ਖੜੇ ਨੇ, ਸਾਰੇ ਚਾਰ ਨੰਬਰ ਵਾਰਡ ਤੋਂ ਆਪਣੇ ਜਮਾਲਪੁਰ ਦੇ ਵਿੱਚੋਂ ਹੀ ਨੇ ਸਾਰੇ, ਵਿੱਚ ਕਿਸਾਨ ਨੇ, ਵਿੱਚ ਸਾਰੇ ਕੰਮਕਾਰ ਕਰਨ ਵਾਲੇ ਨੇ, ਸਾਰੇ ਭੈਣ ਭਾਈ ਨੇ, ਬੜੇ ਵੀ ਨੇ, ਛੋਟੇ ਵੀ ਨੇ। ਮੈਂ ਸਾਰਿਆਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਵੀ ਅੱਜ ਜਦੋਂ ਦੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਮੀਲੁਰ ਰਹਿਮਾਨ ਸਾਹਿਬ ਆਪਣੇ ਵਿਧਾਇਕ ਬਣੇ ਨੇ ਮਲੇਰਕੋਟਲਾ ਦੇ ਐਮਐਲਏ ਸਾਹਿਬ, ਵੀ ਉਹਨਾਂ ਨੇ ਮਲੇਰਕੋਟਲੇ ਵਾਸਤੇ ਇੱਕ ਚੰਗਾ ਕਰਿਆ ਜਾਂ ਮਾੜਾ ਕਰਿਆ, ਆਪਾਂ ਸਾਰਿਆਂ ਨੂੰ ਪਤਾ ਹੈ। ਮੈਂ ਜਿੱਥੇ ਤੱਕ ਜਾਣਦਾ, ਮੈਂ ਇਹ ਜਾਣਦਾ ਵੀ ਜਦੋਂ ਦੇ ਉਹ ਇਹ ਇਹ ਆਈ ਸਰਕਾਰ ਆਈ ਹੈ, ਉਹਨਾਂ ਨੇ ਆਪਾਂ ਨੂੰ ਅਹ, ਛੇ ਸੌ ਯੂਨਿਟ ਬਿਜਲੀ ਸਮਝ ਲਾ ਵੀ ਮਾਫ ਕਰ ਦਿੱਤੀ ਗਈ ਹੈ ਆਪਾਂ ਨੂੰ, ਜਿ- ਜਿਹੜਾ ਆਪਾਂ ਨੂੰ ਪਹਿਲਾਂ ਇਹ ਹਰ ਮਹੀਨੇ ਇਹ ਇਹ ਹੁੰਦਾ ਸੀ ਵੀ ਆਪਾਂ ਬਿੱਲ ਕਿੱਥੋਂ ਭਰੀਏ, ਕੀ ਕਰਿਆ ਜਾਵੇ, ਆਪਣੇ ਸਿਰ ਤੇ ਤਲਵਾਰ ਵਾਂਗੂ ਖੜਾ ਹੁੰਦਾ ਸੀਗਾ। ਉਹਨਾਂ ਨੇ ਆਪਾਂ ਨੂੰ ਬਿਲਕੁਲ ਮੁਫਤ ਕਰਤਾ। ਬੱਸਾਂ ਦਾ ਔਰਤਾਂ ਵਾਸਤੇ ਕਿਰਾਇਆ ਮਾਫ ਕਰਤਾ ਉਹਨਾਂ ਨੇ। ਸਮਝ ਲਓ ਵੀ ਆਪਾਂ ਨੂੰ ਆ ਦਸ ਲੱਖ ਦਾ ਬੀਮਾ ਯੋਜਨਾ ਲਾਗੂ ਕਰਤੀ, ਵੀ ਇਹ ਥੋੜੀ ਨਹੀਂ ਹੁੰਦੀ ਦਸ ਲੱਖ, ਕੋਈ ਦਸ ਹਜ਼ਾਰ ਰੁਪਇਆ ਨਹੀਂ ਦਿੰਦਾ ਹੈਗਾ, ਦਸ ਲੱਖ ਹਜ਼ਾਰ ਰੁਪਇਆ ਬਹੁਤ ਹੁੰਦਾ। ਤੇ ਉਹਨਾਂ ਨੇ ਆਪਣੇ ਜਮਾਲਪੁਰ ਦਾ ਮਟਿਆਲਾ ਰੋਡ ਦੇਖ ਲਓ, ਇਹੋ ਜਿਹਾ ਸਿੱਕੇ ਬੰਦ ਬਣਾਇਆ ਵੀ ਸਾਰੇ ਨਜ਼ਾਰੇ ਲੈਂਦੇ ਨੇ। ਇਨਸ਼ਾਅੱਲਾ ਹਮੇਸ਼ਾ ਹੀ ਐ ਐ ਰਹੂਗਾ। ਹੁਣ ਉਹਨਾਂ ਨੇ ਮਾਨਯੋਗ ਐਮਐਲਏ ਸਾਹਿਬ ਨੇ ਉਨੱਤੀ ਤਰੀਕ ਨੂੰ ਆਪਣੇ ਸੌ ਰੋਡ ਚੌਂਕੀ ਤੋਂ ਅਰਬੀ ਮਦਰਸੇ ਤੱਕ ਸੜਕ ਦਾ ਉਦਘਾਟਨ ਕਰ ਦਿੱਤਾ ਗਿਆ। ਉਹਨਾਂ ਨੇ ਸਮਝਿਆ ਵੀ ਇਹਦੇ ਇਹਦੇ- ਇਹਦੇ ਪ੍ਰੋਸੈਸ ਵਾਸਤੇ ਤਿਹੱਤਰ ਲੱਖ ਰੁਪਏ ਦਾ ਜਿਹੜਾ ਉੱਥੇ ਲਾਗਤ ਆਉਣੀ ਹੈ, ਉਹਦਾ ਉਦਘਾਟਨ ਕਰਤਾ। ਇਨਸ਼ਾਅੱਲਾ ਦੋ ਚਾਰ ਦਿਨਾਂ ਦੇ ਵਿੱਚ ਇਹ ਕੰਮ ਸ਼ੁਰੂ ਹੋ ਜਾਊਗਾ। ਵਿੱਚ ਲੋਕ ਵੀਡੀਓ ਬਣਾ ਕੇ ਪਾਈ ਜਾਂਦੇ ਨੇ, ਸਾਨੇ ਜੀ ਇਹ ਵੀਡੀਓ ਬਣਾਈਆਂ ਦੀਆਂ, ਉਹ ਇਹਨਾਂ ਨੂੰ ਸਮਝਦਾ ਵੀ ਤਾਂ- ਤਾਂ ਐਮਐਲਏ ਨੇ ਕਰਤਾ। ਐਮਐਲਏ ਦਾ ਤਾਂ ਪੂਰਾ ਜ਼ੋਰ ਜਿਸ ਦਿਨ ਦਾ ਲੱਗਾ ਆ ਸਾਡਾ, ਜਦੋਂ ਵੀ ਗਿਆ ਪੂਰੇ ਚਾਰ ਸਾਲ ਦੇ ਵਿੱਚ ਸਾਨੇ ਐਮਐਲਏ ਸਾਹਿਬ ਨੂੰ ਆਪ- ਆਪਣਾ ਪਰਸਨਲ ਕੋਈ ਕੰਮ ਨਹੀਂ ਗਿਆ। ਉਹਨਾਂ ਨੂੰ ਕਿਹਾ ਤਾਂ ਮਲੇਰਕੋਟਲੇ ਦੀ ਬਿਹਤਰੀ ਵਾਸਤੇ ਵੀ ਜਮਾਲਪੁਰੇ ਦਾ ਜਿਹੜਾ ਅਰਬੀ ਮਦਰਸੇ ਤੋਂ ਸੌ ਰੋਡ ਤੱਕ ਬਹੁਤ ਬੁਰਾ ਹਾਲ ਹੈ, ਉਹਨਾਂ ਨੂੰ ਉਹਨੂੰ ਅਸੀਂ ਹਮੇਸ਼ਾ ਸਾਹਮਣੇ ਕਰਦੇ ਕਹਿੰਦੇ ਰਹੇ। ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾ ਕੇ ਇਹ ਆਪਣੀ ਪੰਜਾਬ ਸਰਕਾਰ ਤੋਂ ਤਿਹੱਤਰ ਲੱਖ ਰੁਪਏ ਦਾ ਇਹ ਇਹ ਪਾਸ ਕਰਵਾ ਲਿਆ। ਇਨਸ਼ਾਅੱਲਾ ਕੰਮ ਚੱਲੂਗਾ। ਤੇ ਹੋਰ ਆਪਣੇ ਮਲੇਰਕੋਟਲੇ ਦੇ ਰੋਡ, ਜਿਵੇਂ ਲੋਹਾ ਬਾਜ਼ਾਰ ਹੋ ਗਿਆ, ਆਪਣਾ ਕਮਲ ਸਿਨੇਮਾ ਰੋਡ ਹੋ ਗਿਆ, ਜਿੱਧਰ ਜਾਓ ਇਨਸ਼ਾਅੱਲਾ ਬਹੁਤ ਬਿਹਤਰੀ ਨਾਲ ਆਪਣੇ ਮਲੇਰਕੋਟਲੇ ਵਿਕਾਸ ਕਾਰਜ ਹੋ ਰਹੇ ਨੇ।
ਹੁਣ ਦੂਜੀਆਂ ਪਾਰਟੀਆਂ ਨੂੰ ਗਿਣਾਉਣ ਵਾਸਤੇ ਕੰਮ ਲੱਭਣੇ ਪੈਂਦੇ ਨੇ ਵੀ ਸਾਨੇ ਕਿਹੜਾ ਕਿਹੜਾ ਕੰਮ ਕਰਾਇਆ, ਕਿਉਂਕਿ ਵੀਹ ਵੀਹ ਪੱਚੀ ਪੱਚੀ ਸਾਲ ਰਾਜ ਕਰ ਗਈਆਂ ਦੂਜੀਆਂ ਪਾਰਟੀਆਂ ਜਦ ਤੋਂ ਬਣੀ ਨੇ। ਆਮ ਆਦਮੀ ਪਾਰਟੀ ਦਾ ਇਹ ਚਾਰ ਸਾਲ ਹੋਏ ਨੇ। ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਕਿਹੜਾ ਕਿਹੜਾ ਕੰਮ ਨਹੀਂ ਕਰਾਇਆ, ਉਹ ਸਾਨੂੰ ਪੁੱਛ ਲਓ। ਹਰ ਇੱਕ ਕੰਮ ਇਹਨਾਂ ਨੇ ਕਰਾਇਆ। ਆ ਸਾਡੇ ਉਰੇ ਟੋਏ ਹੁੰਦੇ ਸੀਗੇ, ਪ੍ਰਧਾਨ ਵੀ ਰਹਿ ਚੁੱਕੇ ਇੱਥੇ ਦੇ, ਐਮਐਲਏ ਵੀ ਬਣ ਚੁੱਕੇ ਸੀਗੇ, ਰਾਜਧਾਨੀ ਵੀ ਰਹੀ ਆ ਕਾਂਗਰਸ ਦੀ ਇਹ, ਸਾਡੇ ਟੋਏ ਬੰਦ ਨਹੀਂ ਹੋਏ ਹੈਗੇ। ਅਗਰ ਹੋਏ ਨੇ, ਇਹ ਆ ਕੇ ਜਮੀਲੁਰ ਰਹਿਮਾਨ ਦੇ ਟਾਈਮ ਦੇ ਵਿੱਚ ਹੋਏ ਨੇ। ਉਸ ਤੋਂ ਬਾਅਦ ਆ ਜਾ ਬਾੜੀ ਲਾ ਲਓ, ਇਹ ਲਾ ਲਓ, ਪੱਕਾ ਦਰਵਾਜ਼ਾ ਲਾ ਲਓ, ਮੰਨ ਕੇ ਚੱਲੋ ਲੋਹੇ ਵਾਲਾ ਬਾਜ਼ਾਰ ਲਾ ਲਓ, ਕਿੱਥੇ ਨਹੀਂ ਰੋਡ ਬਣੇ? ਕਿਹੜੇ ਰੋਡ ਬਣੇ ਨੇ ਜਿਹੜੇ ਕਿ ਟੁੱਟਣ ਵੀ ਨਾ, ਉਹ ਰੋਡ ਬਣੇ ਨੇ ਇਹ।
ਬਾਕੀ ਆ ਕਿਸਾਨ ਖੜੇ ਨੇ, ਇਹਨਾਂ ਨੇ ਕੀ ਲਾਭ ਚੱਕਿਆ ਚਾਰ ਸਾਲ 'ਚ, ਇਹਨਾਂ ਨੂੰ ਵੀ ਪੁੱਛ ਲਓ।
ਉਹ ਸਾਨੂੰ ਐ ਲਾਭ ਹੈ ਜੀ, ਸਾਨੂੰ ਇਹ ਚੀਜ਼ ਦੀ ਵਧੀਆ ਖੁਸ਼ੀ ਹੈ ਕਿ ਅਸੀਂ ਕਿਸਾਨ ਆ ਪੰਜਾਹ ਸਾਲ ਦੇ, ਮਨ ਸੱਠ ਸਾਲ ਦੀ ਮੇਰੀ ਉਮਰ ਹੋ ਗਈ, ਪੰਜਾਹ ਸਾਲ ਦਾ ਮੈਂ ਇਹੀ ਕੁਝ ਦੇਖਦਾ ਆਉਣਾ ਕਿ ਜੇ ਰਾਤ ਨੂੰ ਲਾਈਟ ਛੱਡ ਦੇਵੇ, ਅਸੀਂ ਸੁੱਤੀ ਪਏ ਰਹਿ ਜਾਂਦੇ ਤੇ ਘੰਟਾ ਲਾਈਟ ਆਉਂਦੀ ਸੀ, ਅੱਧਾ ਘੰਟਾ ਆਉਂਦੀ ਸੀ। ਅਸੀਂ ਕਹਿੰਦੇ ਭਾਈ ਸਾਨੂੰ ਲਾਈਟ ਦਾ ਕੋਈ ਪ੍ਰੋਗਰਾਮ ਦੱਸ ਦਿਓ ਵੀ ਕਿਹੜੇ ਟਾਈਮ ਤੇ ਛੱਡਾਂਗੇ, ਕਿਹੜੇ ਟਾਈਮ ਤੇ ਕਿਸਾਨ ਜਾ ਕੇ ਖੇਤਾਂ ਨੂੰ ਭਰ ਲੈਣ ਆਪਣੀਆਂ ਨੂੰ। ਕਿ ਹੁਣ ਅਸੀਂ ਮੰਨ ਕੇ ਦਸ ਵਿੱਘਿਆਂ ਨੂੰ ਪਾਣੀ ਛੱਡ ਕੇ ਆਉਣਾ, ਤੜਕੇ ਨੂੰ ਵੀਹ ਵਿੱਘੇ ਠੋਕੀ ਪਈ ਹੁੰਦੀ ਹੈ ਭਗਵੰਤ ਮਾਨ ਸਾਹਿਬ ਜੀ ਦੀ। ਉਹ ਅਸੀਂ ਸੋਚਦੇ ਹਾਂ ਵੀ ਸਾਨੂੰ ਨਜ਼ਾਰੇ ਹੀ ਵੱਖਰੇ ਨੇ। ਬਾਕੀ ਸਾਡੇ ਘਰਾਂ ਨੂੰ ਬਿਲਾਂ ਦੇ ਬਿੱਲ ਮਾਫ ਕਰਤੇ, ਜਿੰਨੀ ਉਹਨਾਂ ਦੀ ਗਿਆ ਸੀ ਬਹੁਤ ਵਧੀਆ ਕਰੇ ਨੇ। ਬਹੁਤ ਜਾਣੀ ਅਸੀਂ ਸਕੂਨ ਦੀ ਜ਼ਿੰਦਗੀ ਸੁਣਦੇ ਹਾਂ, ਐਟੋਮੈਟਿਕ ਲਾ ਕੇ ਘਰੇ ਆਰਾਮ ਨਾਲ ਨਜ਼ਾਰੇ ਨਾਲ ਲਾ ਕੇ ਪੈ ਜਾਂਦੇ ਹਾਂ। ਜੇ ਅਸੀਂ ਦਸ ਵਿੱਘਿਆਂ ਨੂੰ ਪਾਣੀ ਛੱਡ ਕੇ ਆਉਂਦੇ ਹਾਂ ਤਾਂ ਉਹ ਤੜਕੇ ਨੂੰ ਸਾਨੂੰ ਵੀਹ ਵਿੱਘੇ ਡੱਕ ਕੇ ਦੇ ਦਿੰਦਾ। ਦਿਨ ਰਾਤ ਦੀ ਸਹੂਲਤਾਂ ਸਾਨੂੰ ਵਧੀਆ ਹੀ ਨੇ, ਲੇਕਿਨ ਮਾੜੀਆਂ ਨੇ।
ਚੱਲ ਵੀ ਕਿਹੜੇ ਬੋਲ
ਜਿਸ ਦਿਨ ਦੀ ਆਮ ਪਾਰਟੀ ਆਈ ਆ, ਮੈਨੇ ਬਿੱਲ ਫੜ ਕੇ ਕੰਧ ਨਾਲ ਰੱਖਣਾ ਵੀ ਉਹ ਤੇ ਲਿਖਿਆ ਹੁੰਦਾ ਜ਼ੀਰੋ ਬੈਲੈਂਸ।
ਗਾੜੀਆਂ ਵੀ ਲਾ ਦੇ ਕੋਈ।
ਨਹੀਂ, ਜਿੱਦਣ ਦੀ ਆ ਕਾਂਗਰਸ ਅਕਾਲੀ ਦੀ ਭੈਣ ਦਾ ਤੇਰਾਂ ਤੇਰਾਂ ਹਜ਼ਾਰ ਭਰਿਆ ਮੈਨੇ। ਨਹੀਂ, ਹੁਣ ਮੈਨੂੰ ਭੈਣ ਚ ਉਲਟਾ ਮੇਰੇ ਉਹਨਾਂ ਦੇ ਨਿਕਲਦੇ ਨੇ।
ਸਹੀ ਗੱਲ ਹੈ।
ਮੈਂ ਸੱਚ ਗੱਲ ਹੈ ਨੀ, ਤੇਰਾਂ ਤੇਰਾਂ ਹਜ਼ਾਰ ਭਰਿਆ ਮੈਨੇ।
ਬਿਲਕੁਲ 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 ਬਿਲਕੁਲ।
ਆ ਜਿੱਦਣ ਦੀ ਆਮ ਪਾਰਟੀ ਆ, ਉਲਟਾ ਮੈਨੂੰ ਉਹ ਬਿੱਲ ਦੇਣ ਵਾਲਾ ਕਹਿੰਦਾ ਸੋ ਤੁਹਾਡੇ ਸਾਡੇ ਹੀ ਨਿਕਲਦੇ ਨੇ।
ਚੱਲ ਲਾਲੀ ਨੂੰ ਦੱਸਣਾ ਕੁਝ, ਚੱਲ ਬਸ ਕੱਟ ਦੇ।
ਯੂਨਿਟ ਮੇਰੀ ਪੌਣੇ ਦੋ ਦਾ, ਮੈਨੂੰ ਛੇ ਯੂਨਿਟ ਮਾਫ ਕਰੀ ਬੇਟੇ।
ਹਾਂ ਵੀਰੇ, ਸਾਨੂੰ ਬਹੁਤ ਆਰਾਮਦਾਰੀ ਹੈ ਸਰਕਾਰ ਤੋਂ ਵੀ ਸਾਨੇ ਕਦੇ ਦਿਨ ਦਾ ਸਮਝ ਲੈ ਰਾਤ ਨੂੰ ਹੀ ਮੋਟਰਾਂ ਚਲਾਉਂਦੇ ਹੁੰਦੇ ਸੀ ਦਿਨ 'ਚ, ਸਮਝ ਲੈ ਵੀ ਹੁਣ ਸਾਨੂੰ ਚੌਵੀ ਘੰਟੇ ਦਿਨ 'ਚ ਲਾਈਟ ਮਿਲਦੀ ਹੈ, ਚੌਵੀ ਘੰਟੇ ਹੀ ਰਹਿੰਦੀ ਹੈ ਲਾਈਟ, ਤਾਂ ਕਦੇ ਮਰਦੀ ਵੀ ਨਹੀਂ ਮੰਨ ਮੋਟਰਾਂ ਦੀ ਤਾਂ।
ਆਏ ਮੜੇ ਸੁਣਨੀ ਤੋਂ।
ਜਦ ਦੇ ਜਮੀਲ ਉਰ ਰਹਿਮਾਨ ਸਾਹਿਬ ਦੀ ਸਰਕਾਰ ਆਈ ਹੈ, ਕੋਈ ਇੱਥੇ ਲੜਾਈ ਝਗੜਾ ਨਹੀਂ ਹੋਇਆ। ਮਲੇਰਕੋਟਲੇ ਦੇ ਨਹੀਂ ਆਏ ਈਦ ਨੂੰ ਕੋਈ ਨਾ ਕੋਈ ਝਗੜਾ ਉਰੇ ਹੁੰਦਾ ਸੀਗਾ, ਕੋਈ ਨਾ ਕੋਈ ਇੱਥੇ ਕਤਲ ਹੁੰਦਾ ਸੀਗਾ। ਜਦ ਤੋਂ ਆਮ ਆਦਮੀ ਪਾਰਟੀ ਆਈ ਆ, ਵਧੀਆ ਸਰਕਾਰ ਚੱਲਿਆ, ਬਿਲਕੁਲ ਸਕੂਨ 'ਚ ਲੋਕ ਰਹਿ ਰਹੇ ਨੇ, ਕੋਈ ਲੜਾਈ ਝਗੜੇ ਵਾਲਾ ਕੰਮ ਨਹੀਂ। ਜਦ ਤੋਂ ਮਤਲਬ ਇਹ ਵਧੀਆ ਅਮਨ ਸਕੂਨ ਵਾਲਾ ਮਾਹੌਲ ਬਣਿਆ ਹੋਇਆ।
ਬਸ ਠੀਕ। ਜਿੰਦਾਬਾਦ।